ਸਤਿ ਸ਼੍ਰੀ ਅਕਾਲ, PTC news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਕਾਵੀ ਬੱਬਰ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਖਬਰ ਦਾ ਜੋ ਇਸ ਸਮੇਂ ਦੀ ਆ ਰਹੀ ਹੈ। shambhu barrier ਉਤੇ ਧਰਨਾ ਖਤਮ ਟਰੱਕ ਆਪਰੇਟਰ ਨਹੀਂ ਕਰਨਗੇ, ਐਲਾਨ ਕਰ ਦਿੱਤਾ ਗਿਆ ਬਕਾਇਦਾ ਟਰੱਕ ਆਪਰੇਟਰਾਂ ਦੇ ਵੱਲੋਂ। ਟਰੱਕ ਯੂਨੀਅਨ ਨੇ ਸਰਕਾਰ ਦੀ ਸਬ ਕਮੇਟੀ ਦੇ ਨਾਲ ਮੀਟਿੰਗ ਤੋਂ ਪੂਰੀ ਤਰ੍ਹਾਂ ਦੇ ਨਾਲ ਇਨਕਾਰ ਕਰ ਦਿੱਤਾ ਹੈ। ਟਰੱਕ ਯੂਨੀਅਨ ਨੇ ਸਬ ਕਮੇਟੀ ਦੇ ਵਿੱਚ ਸ਼ਾਮਲ ਮੈਂਬਰਾਂ ਦੀ ਮੰਗੀ ਜਾਣਕਾਰੀ ਹੈ। 14 ਜਨਵਰੀ ਨੂੰ ਪੰਜਾਬ ਸਰਕਾਰ ਵੱਲੋਂ, ਤੁਹਾਨੂੰ ਦੱਸ ਦਈਏ ਕਿ 14 ਦਸੰਬਰ ਨੂੰ ਪੰਜਾਬ ਸਰਕਾਰ ਵੱਲੋਂ ਸਬ ਕਮੇਟੀ ਗਠਿਤ ਕੀਤੀ ਗਈ ਸੀ। 4 ਜਨਵਰੀ ਨੂੰ ਚੰਡੀਗੜ੍ਹ ਦੇ ਪੰਜਾਬ ਭਵਨ ਦੇ ਵਿੱਚ ਮੀਟਿੰਗ ਸੱਦੀ ਗਈ ਹੈ। ਟਰੱਕ ਯੂਨੀਅਨ ਨੂੰ ਬਹਾਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸੋ ਅਹਿਮ ਖਬਰ ਇਸ ਸਮੇਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਰਹੇ ਹਾਂ। shambhu barrier ਉਤੇ ਧਰਨਾ ਖਤਮ ਟਰੱਕ ਆਪਰੇਟਰ ਨਹੀਂ ਕਰਨਗੇ। ਟਰੱਕ ਯੂਨੀਅਨ ਨੇ ਸਰਕਾਰ ਦੀ ਸਬ ਕਮੇਟੀ ਦੇ ਨਾਲ ਮੀਟਿੰਗ ਤੋਂ ਇਨਕਾਰ ਕਰ ਦਿੱਤਾ ਹੈ। ਟਰੱਕ ਯੂਨੀਅਨ ਨੇ ਸਬ ਕਮੇਟੀ ਦੇ ਵਿੱਚ ਸ਼ਾਮਲ ਮੈਂਬਰਾਂ ਦੀ ਜਾਣਕਾਰੀ ਮੰਗੀ ਹੈ। 14 ਦਸੰਬਰ ਨੂੰ ਪੰਜਾਬ ਸਰਕਾਰ ਵੱਲੋਂ ਗਠਿਤ ਕੀਤੀ ਗਈ ਸੀ ਸਬ ਕਮੇਟੀ। 4 ਜਨਵਰੀ ਨੂੰ ਹਾਲਾਂਕਿ ਚੰਡੀਗੜ੍ਹ ਦੇ ਪੰਜਾਬ ਭਵਨ ਦੇ ਵਿੱਚ ਮੀਟਿੰਗ ਸੱਦੀ ਗਈ ਹੈ। ਰਮਨ ਬਣੇ ਹੋਏ ਨੇ ਸਾਡੇ ਨਾਲ, ਇਸ ਖਬਰ ਤੋਂ ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਰਮਨ, ਕੀ ਕੁਝ ਜਾਣਕਾਰੀ ਹੈ?
ਕਾਫੀ ਬਿਲਕੁਲ, ਕਿਉਂਕਿ ਇੱਕ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਸੀ ਕਿ ਕੋਈ ਹੱਲ ਨਿਕਲੇ। ਇਸੇ ਨੂੰ ਲੈ ਕੇ 4 ਜਨਵਰੀ ਨੂੰ ਮੀਟਿੰਗ ਤੈਅ ਹੋਈ ਆ, ਸਬ ਕਮੇਟੀ ਬਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ, ਉਸ ਦੇ ਨਾਲ ਮੀਟਿੰਗ ਹੋ ਸਕਦੀ ਹੈ 4 ਜਨਵਰੀ ਨੂੰ। ਅਜਿਹੇ ਦੇ ਵਿੱਚ ਇੱਕ ਲੈਟਰ ਵੀ ਜਾਰੀ ਕੀਤਾ ਗਿਆ। ਲੈਟਰ ਟਰੱਕ ਯੂਨੀਅਨ ਦੇ ਜਿਹੜੇ ਹੈਗੇ ਨੇ ਆਪਰੇਟਰ ਨੇ, ਆਗੂ ਨੇ, ਉਹਨਾਂ ਤੱਕ ਵੀ ਪਹੁੰਚਾਇਆ ਗਿਆ, ਪਰ ਸਿੱਧੇ ਤੌਰ ਤੇ ਇਨਕਾਰ ਕਰ ਦਿੱਤਾ ਗਿਆ ਟਰੱਕ ਆਪਰੇਟਰਾਂ ਵੱਲੋਂ ਕਿ ਅਸੀਂ ਸਬ ਕਮੇਟੀ ਦੇ ਨਾਲ ਮੀਟਿੰਗ ਨਹੀਂ ਕਰਾਂਗੇ, ਕਿਉਂਕਿ ਸਾਨੂੰ ਹਾਲੇ ਤੱਕ ਇਹ ਹੀ ਨਹੀਂ ਪਤਾ ਕਿ ਸਬ ਕਮੇਟੀ ਦੀ ਭੂਮਿਕਾ ਸਰਕਾਰ ਦੇ ਵਿੱਚ ਕੀ ਰਹਿਣ ਵਾਲੀ ਹੈ, ਕੀ ਉਹ ਸਬ ਕਮੇਟੀ ਦੀ ਰਿਪੋਰਟ ਮੁੱਖ ਮੰਤਰੀ ਮੰਨਣਗੇ ਔਰ ਮੁੱਖ ਮੰਤਰੀ ਨੂੰ ਸਬ ਕਮੇਟੀ ਰਿਪੋਰਟ ਕਦੋਂ ਸਬਮਿਟ ਕਰੇਗੀ। ਅਜਿਹੇ ਦੇ ਵਿੱਚ ਅਸੀਂ ਚਾਹੁੰਦੇ ਕਿ ਸਾਡੀ ਸਿੱਧੀ ਮੀਟਿੰਗ ਜਿਹੜੀ ਉਹ ਹੈਗੀ ਹੈ ਮੁੱਖ ਮੰਤਰੀ ਦੇ ਨਾਲ ਹੋਵੇ, ਤਾਂ ਜੋ ਸਾਡੇ ਮਸਲੇ ਦਾ ਹੱਲ ਹੋਵੇ। ਔਰ ਦੂਸਰੇ ਪਾਸੇ ਜਿਹੜੇ ਹੈਗੇ ਨੇ ਲੋਕਲ ਪ੍ਰਸ਼ਾਸਨ ਜਿਹੜਾ ਹੈਗਾ ਉਹ ਕਹਿ ਰਿਹਾ ਕਿ ਸਾਡਾ ਕੋਸ਼ਿਸ਼ ਹੈ ਲਗਾਤਾਰ ਕਿ ਆਮ ਲੋਕ ਪਰੇਸ਼ਾਨ ਹੋਏ, ਰਸਤਾ ਖੁੱਲੇ, ਕਿਉਂਕਿ ਲਗਾਤਾਰ ਜਿਹੜੇ ਕਿ ਕਾਫੀ ਦਿਨ ਤੋਂ ਇੱਥੇ ਆਮ ਰਾਹਗੀਰ ਹੈਗੇ ਉਹ ਪਰੇਸ਼ਾਨ ਹੋ ਰਹੇ ਨੇ। ਤਾਂ ਇੱਕ ਪਾਸੇ ਲੈਟਰ ਦਿੱਤਾ ਗਿਆ, ਮੀਟਿੰਗ ਲਈ ਸੱਦਾ ਦਿੱਤਾ ਗਿਆ, ਦੂਸਰੇ ਪਾਸੇ ਇਸੇ ਮੀਟਿੰਗ ਤੋਂ ਜਿਹੜੇ ਆਏ ਨੇ ਆਗੂ ਨੇ, ਜਿਹੜੇ ਟਰੱਕ ਆਪਰੇਟਰ ਨੇ, ਉਹਨਾਂ ਵੱਲੋਂ ਇਨਕਾਰ ਕੀਤਾ ਗਿਆ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਹਾਲਾਤ ਦੇ ਵਿੱਚ ਮੀਟਿੰਗ ਹੁੰਦੀ ਆ, ਕਿਹੜੀਆਂ ਸ਼ਰਤਾਂ ਤੇ ਮੀਟਿੰਗ ਹੁੰਦੀ ਹੈ ਔਰ ਕਿਸ ਦੇ ਨਾਲ ਮੀਟਿੰਗ ਹੁੰਦੀ ਆ, ਕਿਉਂਕਿ ਆਥੋਰਾਈਜ਼ ਟਰੱਕ ਆਪਰੇਟਰ ਕਹਿੰਦੇ ਸਾਨੂੰ ਅਥਾਰਟੀ, ਅਜਿਹੀ ਅਥਾਰਟੀ ਨਾਲ ਮੀਟਿੰਗ ਹੋਵੇ ਜਿਸ ਕੋਲ ਫੈਸਲਾ ਲੈਣ ਦਾ ਅਧਿਕਾਰ ਹੋਵੇ। ਜੇਕਰ ਫੈਸਲਾ ਲੈਣ ਦਾ ਅਧਿਕਾਰ ਹੀ ਨਹੀਂ ਤਾਂ ਅਸੀਂ ਉਸ ਮੀਟਿੰਗ ਦੇ ਵਿੱਚ ਜਾ ਕੇ ਵੀ ਕੀ ਕਰਨਾ। ਤਾਂ ਇੱਕ ਵਾਰ ਫਿਰ ਜਿਹੜਾ ਹੈਗਾ ਟਰੱਕ ਆਪਰੇਟਰਾਂ ਵੱਲੋਂ ਜਿਹੜਾ ਧਰਨਾ ਹੈਗਾ ਉਸ ਨੂੰ ਜਾਰੀ ਰੱਖਣ ਦਾ ਐਲਾਨ ਕਰ ਦਿੱਤਾ ਗਿਆ ਹੈ।
ਪਰ ਅਮਨ, ਜਦ ਤੱਕ ਟੇਬਲ ਟਾਕ ਨਹੀਂ ਹੋਏਗੀ ਤਦ ਤੱਕ ਮਸਲੇ ਦਾ ਹੱਲ ਵੀ ਨਹੀਂ ਨਿਕਲੇਗਾ। ਮੈਂਬਰਾਂ ਨੇ ਤਾਂ ਕੋਰੀ ਇਨਕਾਰ ਕਰ ਦਿੱਤਾ ਹੈ, ਮੀਟਿੰਗ ਨਹੀਂ ਕੀਤੀ ਜਾਵੇਗੀ। ਫਿਰ ਆਖਰ ਕੀ ਕੁਝ ਹੋਰ ਵਾਪਰ ਸਕਦਾ ਹੈ, ਕਿਉਂਕਿ ਬਿਨਾਂ ਟੇਬਲ ਟਾਕ ਦੇ ਤਾਂ ਕੁਝ ਵੀ ਵਾਪਰ ਨਹੀਂ ਸਕਦਾ।
ਬਿਲਕੁਲ, ਕਿਉਂਕਿ ਟੇਬਲ ਟਾਕ ਤੇ ਜਾ ਕੇ ਆਖਰਕਾਰ ਤਾਂ ਗੱਲ ਖਤਮ ਹੋਣੀ ਹੈ। ਪ੍ਰਸ਼ਾਸਨ ਵੱਲੋਂ ਆਪਣੀ ਪਹਿਲ ਕਦਮੀ ਜ਼ਰੂਰ ਕੀਤੀ ਗਈ, ਇੱਕ ਲੈਟਰ ਦਿੱਤਾ ਗਿਆ, ਸਰਕਾਰੀ ਤੌਰ ਤੇ ਕਿਹਾ ਗਿਆ ਕਿ ਅਸੀਂ ਮੀਟਿੰਗ 4 ਜਨਵਰੀ ਤੈਅ ਹੋਊਗੀ। ਐਸਡੀਐਮ ਸੰਜੀਵ ਕੁਮਾਰ ਸਰ ਨੇ, ਸੰਜੀਵ ਜੀ, ਮੀਟਿੰਗ ਲਈ ਤੁਸੀਂ ਜਿਹੜਾ ਹੈਗਾ 4 ਜਨਵਰੀ ਫਿਕਸ ਕਰ ਦਿੱਤੀ ਗਈ ਆ, ਕਿੰਨੇ ਵਜੇ ਮੀਟਿੰਗ ਹੋਊਗੀ ਔਰ ਅਥਾਰਟੀ ਕਿਸ ਕੋਲੇ ਹੋਊਗੀ ਉਸ ਮੀਟਿੰਗ ਦੀ?
ਇਹ ਸਾਡੇ ਕੋਲ ਚਿੱਠੀ ਜਿਹੜੀ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਦਫ਼ਤਰ ਤੋਂ ਪ੍ਰਾਪਤ ਹੋਈ ਹੈ, ਜਿਹਦੇ ਵਿੱਚ 4 ਜਨਵਰੀ ਨੂੰ 2 ਮਤਲਬ 2023 ਨੂੰ 11 ਵਜੇ ਜਿਹੜੀ ਹੈ ਇਹ ਮੀਟਿੰਗ ਜਿਹੜੀ ਹੈ, ਉੱਥੇ ਸਬ ਕਮੇਟੀ ਜਿਹੜੀ ਇੱਕ ਬਣਾਈ ਹੋਈ ਹੈ ਅਜਿਹੀਆਂ ਗ੍ਰੀਵੈਂਸਿਸ ਲਈ, ਉਹਨਾਂ ਨਾਲ ਇਹ ਮੀਟਿੰਗ ਨਿਸ਼ਚਿਤ ਹੋਈ ਹੈ।
ਸਰ, ਇੱਕ ਆਮ ਲੋਕ ਹੈਗੇ ਨੇ, ਉਹਨਾਂ ਰੂਟ ਡਾਈਵਰਟ ਵੀ ਕੀਤੇ ਨੇ, ਬਹੁਤ ਉਹ ਪਰੇਸ਼ਾਨੀ ਦੇ ਹਾਲਾਤ ਦੇ ਵਿੱਚ ਨੇ। ਕਿਸ ਤਰੀਕੇ ਨਾਲ ਦੇਖ ਰਹੇ ਹੋ ਕੋਈ ਪਰੇਸ਼ਾਨ ਨਾ ਹੋਣ, ਕੋਈ ਰੂਟ ਡਾਈਵਰਟ ਹੋਰ ਤਰੀਕੇ ਨਾਲ, ਕਿਉਂਕਿ ਹਰਿਆਣੇ ਵੱਲੋਂ ਪਿੱਛੋਂ ਜਿਹੜੇ ਉਹ ਵੀ ਲੋਕ ਨੇ ਪੰਜਾਬ ਨੂੰ, ਉਹ ਵੀ ਫਸੇ ਹੋਏ ਨੇ, ਇੱਧਰ ਵੀ ਫਸੇ ਹੋਏ ਨੇ, ਕਿੰਨੇ ਕੁ ਰੂਟ ਡਾਈਵਰਟ ਨੇ ਇਸ ਵੇਲੇ?
ਦੇਖੋ, ਇਹ ਤਕਰੀਬਨ ਇਸ ਦੇ ਵਿੱਚ ਚਾਰ ਥਾਣੇ ਬਨੂੜ, ਰਾਜਪੁਰਾ, ਸ਼ੰਭੂ ਤੇ ਆਪਣਾ ਘਨੌਰ ਥਾਣਾ ਪੈ ਰਿਹਾ। ਚਾਰਾਂ ਦੀ ਪੁਲਿਸ ਜਿਹੜੀ ਹੈ ਲੋਕਾਂ ਨੂੰ ਸਹੂਲਤ ਦੇਣ ਲਈ ਪ੍ਰੋਪਰ ਜਿਹੜੇ ਹੈ ਤਾਇਨਾਤ ਕੀਤੀ ਹੋਈ ਹੈ। ਜਿੰਨੇ ਵੀ ਲੋਕ ਸਾਡੇ ਇੱਧਰੋਂ ਅੰਬਾਲੇ ਸਾਈਡ ਤੋਂ, ਅਸੀਂ ਉਹਨਾਂ ਨੂੰ ਘਨੌਰ ਰਾਹੀਂ ਤੇ ਨੰਬਰ 2 ਜਿਹੜੇ ਚੰਡੀਗੜ੍ਹ ਤੋਂ ਜਿਹਨਾਂ ਨੇ ਅੰਬਾਲੇ ਜਾਣਾ ਹੈਗਾ ਹੈ, ਉਸ ਦੇ ਲਈ ਅਸੀਂ ਜਿਹੜਾ ਹੈਗਾ ਬਨੂੜ ਤੇਪਲਾ ਰੋਡ ਜਿਹੜਾ ਹੈ ਖੋਲ੍ਹਿਆ ਹੋਇਆ ਹੈਗਾ।
ਤਾਂ ਕਾਫੀ ਹਲੇ ਧਰਨੇ ਸਮਾਪਤੀ ਕਦੋਂ ਹੋਊਗੀ ਇਹ ਵੇਖਣਾ ਅਹਿਮ ਹੋ ਗਿਆ, ਕਿਉਂਕਿ ਟਰੱਕ ਆਪਰੇਟਰਾਂ ਵੱਲੋਂ 4 ਜਨਵਰੀ ਦੀ ਮੀਟਿੰਗ ਵਿੱਚ ਹਿੱਸਾ ਨਾ ਲੈਣ ਦਾ ਫੈਸਲਾ ਕੀਤਾ। ਉਹ ਕਹਿ ਰਹੇ ਨੇ ਕਿ ਪਹਿਲਾਂ ਸਾਨੂੰ ਸਬ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਨੇ ਉਹਨਾਂ ਦੇ ਨਾਮ ਦੱਸੇ ਜਾਣ, ਕਿ ਉਹਨਾਂ ਕੋਲ ਫੈਸਲਾ ਲੈਣ ਦਾ ਅਧਿਕਾਰ ਹੋਵੇਗਾ, ਕਿ ਮੁੱਖ ਮੰਤਰੀ ਉਹਨਾਂ ਦੀਆਂ ਸਿਫਾਰਸ਼ਾਂ ਤੇ ਕੰਮ ਕਰਨਗੇ, ਕਿ ਕਿੰਨੇ ਦਿਨਾਂ ਦੇ ਵਿੱਚ ਉਹ ਰਿਪੋਰਟ ਸੌਂਪੀ ਜਾਵੇਗੀ, ਕਿੰਨੇ ਦਿਨਾਂ ਵਿੱਚ ਉਸ ਰਿਪੋਰਟ ਤੇ ਫੈਸਲਾ ਹੋਵੇਗਾ। ਤਾਂ ਅਸੀਂ ਹੋਰ ਇੰਤਜ਼ਾਰ ਨਹੀਂ ਕਰ ਸਕਦੇ, ਕਿਉਂਕਿ ਅਸੀਂ ਆਲਰੇਡੀ 5 ਮੈਂਬਰੀ ਕੈਬਨਿਟ ਮਿਨਿਸਟਰਾਂ ਦੀ ਜੋ ਕਮੇਟੀ ਸੀ ਉਸ ਦੇ ਨਾਲ ਕਈ ਵਾਰ ਜਿਹੜੀ ਹੈ ਟੇਬਲ ਟਾਕ ਕਰ ਚੁੱਕੇ, ਕਈ ਵਾਰ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ, ਪਰ ਉਹਨਾਂ ਮੰਤਰੀਆਂ ਵੱਲੋਂ ਵੀ, ਸੀਨੀਅਰ ਮੰਤਰੀ ਉਹਨਾਂ ਵੱਲੋਂ ਵੀ ਸਾਡੀ ਕਿਸੇ ਵੀ ਮੰਗ ਤੇ ਜਿਹੜਾ ਹੈਗਾ ਉਹ ਪੂਰਾ ਨਹੀਂ ਕੀਤਾ ਗਿਆ। ਅਜਿਹੇ ਚੱਲਦੇ ਸਾਨੂੰ ਜਿਹੜੀ ਹੁਣ ਸਬ ਕਮੇਟੀ ਬਣਾਈ ਗਈ ਹੈ ਉਸ ਤੇ ਵੀ ਜ਼ਿਆਦਾ ਭਰੋਸਾ ਨਹੀਂ ਹੈਗਾ। ਬਹਰਹਾਲ, ਇੱਕ ਪਾਸੇ ਪ੍ਰਸ਼ਾਸਨ ਵੱਲੋਂ ਲੈਟਰ ਦੇ ਦਿੱਤਾ ਗਿਆ ਮੀਟਿੰਗ ਦੇ ਲਈ, ਦੂਸਰੇ ਪਾਸੇ ਉਸ ਮੀਟਿੰਗ ਦੇ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ ਗਿਆ ਟਰੱਕ ਆਪਰੇਟਰਾਂ ਵੱਲੋਂ। ਤਾਂ ਦੇਖਣਾ ਹੋਵੇਗਾ ਕਿ ਧਰਨਾ ਹੋਰ ਕਿੰਨੇ ਦਿਨ ਚੱਲਦਾ ਔਰ ਕਿਸ ਮੰਗ ਤੇ ਜਾ ਕੇ ਕਦੋਂ ਜਿਹੜੇ ਹੈਗੇ ਇਸ ਦੀ ਸਮਾਪਤੀ ਹੋਵੇਗੀ।
ਠੀਕ ਹੈ, ਫਿਲਹਾਲ ਹੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਰਮਨ ਇਸ ਤਮਾਮ ਜਾਣਕਾਰੀ ਦੇ ਲਈ। ਸੋ ਸ਼ੰਭੂ ਬਾਰਡਰ ਉਤੇ ਧਰਨਾ ਖਤਮ ਇਸ ਟਰੱਕ ਆਪਰੇਟਰ ਦੇ ਵੱਲੋਂ ਨਹੀਂ, ਟਰੱਕ ਆਪਰੇਟਰਾਂ ਦੇ ਵੱਲੋਂ ਨਹੀਂ ਕੀਤਾ ਜਾਵੇਗਾ। ਟਰੱਕ ਯੂਨੀਅਨ ਨੇ ਸਰਕਾਰ ਦੀ ਸਬ ਕਮੇਟੀ ਦੇ ਨਾਲ ਮੀਟਿੰਗ ਤੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈ। ਟਰੱਕ ਯੂਨੀਅਨ ਨੇ ਸਬ ਕਮੇਟੀ ਦੇ ਵਿੱਚ ਸ਼ਾਮਲ ਹੋਣ ਵਾਲੇ ਮੈਂਬਰਾਂ ਦੀ ਜਾਣਕਾਰੀ ਮੰਗੀ ਹੈ ਤੇ 14 ਦਸੰਬਰ ਨੂੰ ਹਾਲਾਂਕਿ ਪੰਜਾਬ ਸਰਕਾਰ ਵੱਲੋਂ ਸਬ ਕਮੇਟੀ ਗਠਿਤ ਕੀਤੀ ਗਈ ਸੀ। ਹਾਲਾਂਕਿ 4 ਜਨਵਰੀ ਨੂੰ ਚੰਡੀਗੜ੍ਹ ਦੇ ਪੰਜਾਬ ਭਵਨ ਦੇ ਵਿੱਚ ਮੀਟਿੰਗ ਸੱਦੀ ਗਈ ਹੈ, ਪਰ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਤੋਂ ਕੋਰਾ ਇਨਕਾਰ ਕਰ ਦਿੱਤਾ ਗਿਆ। ਟਰੱਕ ਯੂਨੀਅਨ ਨੂੰ ਬਹਾਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਸਾਡੀਆਂ ਚੁੜੀਆਂ।